ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਤੁਹਾਨੂੰ ਤੋਕੜ ਗੱਬਣ ਜਿਹੜੀ ਮੱਝ ਦਿਖਾਉਣ ਜਾ ਰਹੇ ਹਾਂ ਦੋਸਤੋ। ਕੀ ਸੂਆ ਹੈਗਾ, ਕੀ ਡਿਟੇਲ ਆ, ਕਿਹੜਾ ਏਰੀਆ, ਉਹ ਮੈਂ ਪੂਰੀ ਜਿਹੜੀ ਇਨਫੋਰਮੇਸ਼ਨ ਆ, ਟੋਟਲ ਜਾਣਕਾਰੀ ਹੈ ਦੋਸਤੋ, ਤੁਹਾਨੂੰ ਆਪ ਹੀ ਦੱਸ ਦਿਊਂਗਾ। ਪਿੰਡ ਦੋਸਤੋ ਕੋਠੇ ਗਾਦੜੀ, ਤਹਿਸੀਲ ਜ਼ੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ ਜੀ। ਬਿਲਕੁਲ ਜੀਰੇ ਦੇ ਨਾਲ ਲੱਗਦਾ ਪਿੰਡ ਹੈਗਾ ਦੋਸਤੋ, ਤਕਰੀਬਨ ਅੱਧੇ ਕਿਲੋਮੀਟਰ ਕਿਲੋਮੀਟਰ ਦੀ ਸਾਰੀ ਦੂਰੀ ਹੈਗੀ ਆ। ਜਿਸ ਵੀਰ ਨੂੰ ਪਸੰਦ ਆਵੇ ਇਹ ਮੱਝ, ਜ਼ਰੂਰ ਤੁਸੀਂ ਖਰੀਦ ਸਕਦੇ ਹੋ। ਸੋ ਦੋਸਤੋ, ਤੀਜਾ ਸੂਆ ਸੂਈ ਇਹ ਮੱਝ, ਅੱਜ ਤਕਰੀਬਨ 4 ਮਹੀਨੇ ਹੋ ਗਏ ਸੂਈ ਨੂੰ, ਤੇ ਮਿਲਕ ਜਿਹੜਾ ਦੋਸਤੋ ਥੱਲੇ ਇਸ ਟਾਈਮ 8 ਕਿਲੋ ਹੈਗਾ। ਮਗਰ ਕਾਫ ਕੱਟੀ ਹੈਗੀ ਆ, ਨਾਲ ਕੱਟੀ ਵੀ ਦੋਸਤੋ ਵੀਰ ਹੁਣਾਂ ਨੇ ਦੇ ਦੇਣੀ ਆ। ਜਿਸ ਵੀਰ ਨੇ ਅੱਗੇ ਮੱਝ ਖਰੀਦਣੀ ਆ, ਨਾਲ ਕੱਟੀ ਵੀ ਦਿੱਤੀ ਜਾਊਗੀ। ਸੋ 8 ਕਿਲੋ ਜਿਹੜਾ ਦੁੱਧ ਹੈਗਾ ਵੀਰਿਓ, ਤੇ ਅੱਗੇ ਜਿਹੜੀ ਅਰਜਨ ਕੁੰਗੜ ਦੇ ਡਾਇਰੈਕਟ ਕ੍ਰੋਸ ਬੱਚੇ ਤੋਂ ਜਿਹੜੀ ਅੱਗੇ ਗੱਭ ਹੈਗੀ ਆ, ਤਕਰੀਬਨ 2 ਮਹੀਨੇ ਦੀ ਜਿਹੜੀ ਗੱਭਣ ਹੈਗੀ ਆ। ਥਣਾਂ ਦੀ ਕੁਆਲਿਟੀ ਤੁਸੀਂ ਵੇਖ ਕੇ ਚੈੱਕ ਕਰ ਸਕਦੇ ਹੋ, ਬਿਲਕੁਲ ਸਾਫ਼ ਸੀਲ ਸਲੱਗ ਪੂਰੀ ਹੈਗੀ ਹੈ। ਤੇ ਹੈਰੀ ਵੀਰ, ਚਵਾ ਚੰਗਾ?
ਬਿਲਕੁਲ ਬਿਲਕੁਲ ਓਕੇ, ਪੋਲੀ ਧਾਰ।
ਪੋਲੀ ਧਾਰ ਆ ਦੋਸਤੋ, ਤੇ ਚਾਰੇ ਥਣਾਂ ਦੇ ਵਿੱਚ ਹੁਣ ਜਿਹੜਾ ਸਮਾਂ ਤਕਰੀਬਨ ਦੋਸਤੋ 9:30 ਤੋਂ 10 ਦੇ ਦਰਮਿਆਨ ਹੈਗਾ, ਤਕਰੀਬਨ 9:30 ਵਜੇ ਦਾ ਮਾਰਨਿੰਗ ਦਾ ਟਾਈਮ। ਤੇ ਸੁਬਾਹ ਚਵਾਈ ਕਿੰਨੇ ਵਜੇ ਕੀਤੀ ਵੀਰ?
6:30, 6:15।
6, 6:15 ਵਜੇ ਜਿਹੜੀ ਦੋਸਤੋ ਚਵਾਈ ਹੋਈ ਹੈ ਇਸ ਮੱਝ ਦੀ, ਤੇ ਬਿਲਕੁਲ ਟਾਈਮ ਟੂ ਟਾਈਮ ਤੁਸੀਂ ਚਵਾਈ ਕਰ ਸਕਦੇ ਹੋ, ਤੇ 8 ਲੀਟਰ ਜਿਹੜਾ ਮਿਲਕ ਬਿਲਕੁਲ ਰੈਡੀ ਮਿਲੇਗਾ ਤੁਹਾਨੂੰ। ਮੂੰਹ ਮੱਥਾ, ਬਾਡੀ ਸਟਰਕਚਰ ਆ, ਤੁਸੀਂ ਵੇਖ ਕੇ ਚੈੱਕ ਕਰ ਲਿਓ, ਸਿੰਗਾਂ ਦੀ ਬਣਤਰ। ਬਾਕੀ ਨਾਲ ਜਿਹੜੀ ਕੱਟੀ ਖੜੀ ਹੈ ਦੋਸਤੋ, ਇਹ ਵੀ ਤੁਸੀਂ ਇੱਕ ਵਾਰੀ ਨਿਗਾਹ ਮਾਰ ਸਕਦੇ ਹੋ। 4 ਮਹੀਨੇ ਦਾ ਜਿਹੜਾ ਸੂਆ ਹੋ ਗਿਆ ਦੋਸਤੋ, ਹਜੇ ਵੀ 8 ਲੀਟਰ ਬਿਲਕੁਲ ਦੁੱਧ ਰੈਡੀ ਹੈਗਾ, ਤੇ ਬਿਲਕੁਲ ਬਲੈਕ ਕਹੂੰਗਾ ਮੈਂ, ਜੈਡ ਬਲੈਕ ਹੈਗੀ ਆ। ਬਾਕੀ ਜਿੱਦਾਂ ਲੱਤਾਂ ਦੋਸਤੋ ਜਿਵੇਂ ਸਫੇਦ ਨਹੀਂ ਕਵਾਂਗੇ ਆਪਾਂ, ਲੋਈ ਵਿੱਚ ਇਹ ਮੱਝ ਆਉਂਦੀ ਹੈ ਲੋਈ ਦੇ ਵਿੱਚ। ਬਾਕੀ ਕੱਟੀ ਦੇ ਵਿੱਚ ਵੀ ਜਿਹੜੀਆਂ ਲੱਤਾਂ ਤੁਹਾਨੂੰ ਉਹ ਵੇਖਣ 'ਚ ਬਿਲਕੁਲ ਸੇਮ ਹੀ ਮਿਲਣਗੀਆਂ। ਬਾਕੀ ਸੀਲ ਸਲੱਗ ਪੂਰੀ ਹੈ ਦੋਸਤੋ। ਤੇ ਤਕਰੀਬਨ ਵੀਰ ਜੀ ਫੈਟ ਫੂਟ ਕਿੰਨੀ ਕੁ ਮੱਝ ਦੀ ਆ ਰਹੀ ਹੈ?
8 ਤੇ।
8?
ਹਾਂਜੀ, 8।
8 ਫੈਟ ਆ ਰਹੀ ਹੈ ਦੋਸਤੋ। ਜਿੱਦਾਂ ਕਿ ਵੀਰਾਂ ਨੂੰ ਪਤਾ ਵੀ ਹੁੰਦਾ ਵੀ ਤਕਰੀਬਨ ਤੋਕੜ ਜਿਹੜਾ ਪਸ਼ੂ ਹੋਵੇ, ਤਕਰੀਬਨ ਫੈਟ ਉਹਦੀ ਚੰਗੀ ਆਉਂਦੀ ਆ। ਤੇ ਨੰਬਰ ਜਿਹੜੇ ਆ ਦੋਸਤੋ ਵੀਡੀਓ ਦੇ ਵਿੱਚ ਮੈਂ ਚੱਲਦੇ ਕਰ ਦੂੰਗਾ, ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਇਹ ਮੱਝ ਖਰੀਦ ਸਕਦੇ ਹੋ। ਤੇ ਹੈਰੀ ਵੀਰ, ਕੱਟੀ ਛੱਡ ਦਈਏ ਬੇਸ਼ੱਕ, ਇਹਨੂੰ ਆਪਾਂ ਖੋਲ੍ਹ ਕੇ ਤੋਰ ਕੇ ਦਿਖਾ ਦਈਏ। ਬਾਕੀ ਦੋਸਤੋ ਆਓ ਘਰੇ ਮੌਕੇ ਦੀ ਦੋ ਡੰਗ ਦੀ, ਇੱਕ ਡੰਗ ਦੀ, ਜਿੰਨਾ ਵੀ ਸਮਾਂ ਤੁਹਾਡੇ ਕੋਲ ਹੈਗਾ ਚਵਾਈ ਕਰਕੇ ਆਪਦੀ ਚੈੱਕ ਪਾਸ ਕਰ ਲਿਓ। ਬਾਕੀ ਵੀਰ ਵੱਲੋਂ ਥਣਾਂ ਦੀ ਗਰੰਟੀ ਹੈਗੀ ਆ ਪੂਰੀ, ਤੇ ਅੱਗੇ ਗੱਭਣ ਦੀ ਵੀ ਪੂਰੀ ਗਰੰਟੀ ਆ। ਸੋ ਆ 2 ਮਹੀਨੇ ਦੀ ਗੱਭਣ ਆ, ਚੈੱਕ ਪਾਸ ਆ। ਹੈਰੀ, ਕੋਈ ਨਾ ਕੋਈ ਨਾ। ਆ ਦੋਸਤੋ ਬਾਕੀ ਅਡਰ ਤੁਸੀਂ ਵੇਖ ਲਓ। ਠੀਕ ਆ ਜੀ, ਘੁਮਾ ਲਓ। ਤੇ ਬਾਡੀ ਦੀ ਜਿਹੜੀ ਆ ਵਜਨ ਦੇ ਵਿੱਚ ਇਹ ਮੱਝ ਹੈਗੀ ਦੋਸਤੋ, ਕੋਈ ਲਿੱਸੀ ਫਿੱਕੀ ਮੱਝ ਨਹੀਂ ਕਵਾਂਗਾ ਮੈਂ ਇਹਨੂੰ, ਬਿਲਕੁਲ ਚੰਗੀ ਰਾਜੀ ਹੈਗੀ ਆ ਵਜਨ ਦੇ ਵਿੱਚ ਆ। ਮਗਰ ਕੱਟੀ ਆ, ਉਹ ਵੀ ਤੁਸੀਂ ਜ਼ਰੂਰ ਨਿਗਾਹ ਮਾਰ ਲਿਓ। ਠੀਕ ਆ ਜੀ, ਲੈ ਜਾਓ।
ਇਹਨਾਂ ਤੇ ਹਟ ਜਾਓ। ਜੇ ਮਾਰਿਆ ਨਾ ਇਹਨੂੰ, ਆਪੇ ਧਾਰ ਆਈ ਜਾਂਦੀ ਹੈ।
ਹਾਂਜੀ, ਠੀਕ ਆ, ਠੀਕ ਆ,
ਪੋਲੀ ਬਹੁਤ ਆ, ਜਿੰਨਾ ਮਰਜ਼ੀ ਚੋਈ ਜਾਵੇ।
ਬਿਲਕੁਲ ਬਿਲਕੁਲ। ਸੋ ਦੋਸਤੋ, ਵੀਰ ਨੇ ਜਿੱਦਾਂ ਦੱਸਤਾ ਵੀ ਚਵਾ ਬਹੁਤ ਵਧੀਆ ਹੈਗਾ, ਚੰਗਾ ਪੋਲਾ ਚਵਾ ਲੱਗਾ, ਤੇ ਬਾਕੀ ਆਓ ਮੌਕੇ ਤੇ ਤਸੱਲੀ ਤੁਸੀਂ ਆਪਣੀ ਜ਼ਰੂਰ ਕਰ ਲਿਓ। ਸੋ ਦੋਸਤੋ, ਬਾਕੀ ਰਹੀ ਗੱਲ ਰੇਟ ਦੀ, ਜਿਹੜਾ ਮੁੱਲ ਆ ਦੋਸਤੋ ਵੀਰ 62,000 ਰੁਪਈਆ ਇਸ ਦੀ ਡਿਮਾਂਡ ਕਰਦਾ ਹੈ, ਤੇ 62,000 ਦੇ ਵਿੱਚੋਂ ਦੋਸਤੋ ਜਿਹੜਾ ਘਰ ਪਹੁੰਚੇ ਦਾ ਮਾਣ ਤਾਨ ਜਿਹੜਾ ਕੀਤਾ ਜਾਵੇਗਾ। ਬਿਲਕੁਲ ਸਾਫ਼, ਬਿਲਕੁਲ ਸੀਲ ਸਲੱਗ ਪੂਰੀ ਹੈਗੀ ਆ ਮੱਝ। ਸੋ ਮੌਕੇ ਤੇ ਪਹੁੰਚ ਕੇ ਤਸੱਲੀ ਤੁਸੀਂ ਆਪਣੀ ਜ਼ਰੂਰ ਕਰ ਲਿਓ, ਤੇ ਨੰਬਰ ਜਿਹੜੇ ਆ ਵੀਡੀਓ ਦੇ ਵਿੱਚ ਮੈਂ ਚੱਲਦੇ ਕਰ ਦੂੰਗਾ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।